ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇਹੋ ਜਿਹਾ ਹੋਊਗਾ ਜਿਹਨੂੰ ਚਾਟ ਪਸੰਦ ਨਹੀਂ ਹੋਣੀ, ਕਿਉਂਕਿ ਮਜ਼ੇਦਾਰ ਜੀ ਚਾਟ ਜਦੋਂ ਹੀ ਕਿਤੇ ਬਣਦੀ ਦੇਖਦੇ ਹਾਂ ਤਾਂ ਸਾਡੇ ਮੂੰਹ ਵਿੱਚ ਪਾਣੀ ਆ ਜਾਂਦਾ। ਤੇ ਇਹ ਜਿਹੜੀ ਅੱਜ ਚਾਟ ਬਣਾਈ ਹੈ, ਐਨੀ ਜ਼ਿਆਦਾ ਟੇਸਟੀ ਬਣਦੀ ਹੈ, ਜਦੋਂ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈ, ਬਾਰ-ਬਾਰ ਬਣਾਇਆ ਕਰੋਗੇ। ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ ਬਣਾਵਾਂਗੇ ਘਰ ਵਿੱਚ ਅੱਜ ਆਪਾਂ ਮਜ਼ੇਦਾਰ ਜੀ ਤਵਾ ਚਾਟ। ਹਾਂਜੀ, ਅੱਜ ਆਪਾਂ ਤਵੀ ਤੇ ਤਿਆਰ ਕਰਾਂਗੇ ਤੇ ਇਹਦਾ ਟੇਸਟ ਹੈ ਜਿਹੜਾ ਲਾਜਵਾਬ ਹੋਊਗਾ। ਇਹਦੇ ਲਈ ਲਏ ਆਪਾਂ ਚਿੱਟੇ ਛੋਲੇ, ਜਿਹਨੂੰ 7 ਤੋਂ 8 ਘੰਟੇ ਆਪਾਂ ਭਿਉਂ ਕੇ ਰੱਖਤਾ ਸੀ। ਚੰਗੀ ਤਰ੍ਹਾਂ 3-4 ਵਾਰੀ ਧੋ ਲਿਆ। ਫਿਰ ਕੁੱਕਰ ਵਿੱਚ 2 ਗਲਾਸ ਲਏ ਪਾਣੀ ਦੇ, ਉਹਨਾਂ ਨੂੰ ਕੀਤਾ ਗਰਮ ਤੇ ਵਿੱਚ ਪਾਤੇ ਛੋਲੇ। ਜ਼ਿਆਦਾ ਪਾਣੀ ਉਬਾਲਣ ਵੇਲੇ ਨਾ ਪਾਇਓ, ਕਿਉਂਕਿ ਆਪਾਂ ਚਾਟ ਤਿਆਰ ਕਰਨੀ ਹੈ। ਫਿਰ ਲਵਾਂਗੇ 3-4 ਕੱਚੇ ਆਲੂ, ਉਹਨਾਂ ਨੂੰ ਆਪਾਂ ਛਿੱਲ ਲਿਆ ਤੇ ਚੰਗੀ ਤਰ੍ਹਾਂ ਧੋ ਲਿਆ, ਉਹਨਾਂ ਨੂੰ ਵੀ ਵਿੱਚ ਹੀ ਪਾ ਦਾਂਗੇ। 1 ਚਮਚ ਪਾਵਾਂਗੇ ਆਪਾਂ ਤੇਲ ਦਾ, ਜ਼ਰੂਰਤ ਅਨੁਸਾਰ ਪਾਵਾਂਗੇ ਥੋੜਾ ਜਿਹਾ ਨਮਕ ਤੇ ਫਿਰ ਕੁੱਕਰ ਨੂੰ ਕਰ ਦਾਂਗੇ ਬੰਦ ਤੇ ਇਹਨਾਂ ਨੂੰ ਆਪਾਂ 90% ਤੱਕ ਦੋਨਾਂ ਚੀਜ਼ਾਂ ਨੂੰ ਪਕਾ ਲੈਣਾਗਾ। ਜਦੋਂ ਹੀ 5-4 ਵਿਸਲਾਂ ਆ ਗਈਆਂ, ਤੁਸੀਂ ਇਹਨੂੰ ਬੰਦ ਕਰ ਦਿਓ। ਉਸ ਤੋਂ ਬਾਅਦ ਜੀ ਆਪਾਂ ਲਿਆ ਚਾਟ ਲਈ ਦੂਸਰਾ ਸਮਾਨ, ਜਿਹਦੇ ਵਿੱਚ ਖੀਰਾ, ਤਰਾਂ, ਪਿਆਜ਼, ਟਮਾਟਰ, ਹਰੀ ਮਿਰਚ, ਜੋ ਤੁਹਾਡਾ ਦਿਲ ਕਰੇ ਉਹੀ ਚੀਜ਼ਾਂ ਪਾਇਓ। ਤੇ ਆਪਾਂ ਇਹਨਾਂ ਚੀਜ਼ਾਂ ਨੂੰ ਹੌਲੀ-ਹੌਲੀ ਕੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਚਾਟ ਵਿੱਚ ਆਪਾਂ ਕੁਝ ਵੀ ਪਾ ਸਕਦੇ ਹਾਂ, ਜਿਹੜੀਆਂ ਚੀਜ਼ਾਂ ਨੂੰ ਸਾਡਾ ਮਨ ਕਰਦਾ। ਇਸੇ ਲਈ ਤਾਂ ਇਹਨੂੰ ਦੇਖਣ ਸਾਰ ਹੀ ਮੂੰਹ ਵਿੱਚ ਪਾਣੀ ਆ ਜਾਂਦਾ। ਬਰੀਕ ਬਰੀਕ ਕੱਟਿਆ ਪਿਆਜ਼ ਤੇ ਮਿਰਚ ਹੈ ਜਿਹੜੀ ਆਪਾਂ ਬਿਲਕੁਲ ਛੋਟੇ ਛੋਟੇ ਪੀਸਾਂ ਵਿੱਚ ਕੱਟੀ ਆ, ਬਹੁਤ ਜ਼ਿਆਦਾ ਬਰੀਕ, ਕਿਉਂਕਿ ਬੱਚਿਆਂ ਨੇ ਵੀ ਖਾਣੀ ਹੈ, ਇਸ ਲਈ ਆਪਾਂ ਇੱਕੋ ਹੀ ਹਰੀ ਮਿਰਚ ਲਈ ਹੈ, ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ। ਖੀਰੇ ਤੇ ਤਰਾਂ ਨੂੰ ਵੀ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ। ਐਨੇ ਹੀ ਆਪਣੇ ਛੋਲੇ ਜਿਹੜੇ ਉਬਲ ਕੇ ਤਿਆਰ ਨੇ। ਹੁਣ ਆਪਾਂ ਇਹਨੂੰ ਕਿਸੇ ਵੀ ਛੰਨਣੀ ਰਾਹੀਂ ਬਾਹਰ ਕੱਢ ਲਾਂਗੇ ਤਾਂ ਕਿ ਇਹ ਹਲਕੇ ਜਿਹੇ ਠੰਡੇ ਹੋ ਜਾਣ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਖੁੱਲੇ ਜਿਹੇ ਭਾਂਡੇ ਵਿੱਚ ਪਾ ਲਿਆ ਤਾਂ ਕਿ ਇਹ ਜਲਦੀ ਜਲਦੀ ਠੰਡੇ ਹੋਣ, ਕਿਉਂਕਿ ਫੇਰ ਹੀ ਆਪਾਂ ਚਾਟ ਤਿਆਰ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚੋਂ ਆਪਾਂ ਸਾਰੇ ਆਲੂ ਅਲੱਗ ਕਰ ਲਏ, ਹਜੇ ਜ਼ਿਆਦਾ ਠੰਡੇ ਵੀ ਨਹੀਂ ਹੋਏ ਸੀ, ਤੇ ਇਹਨਾਂ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟਣਾ ਸ਼ੁਰੂ ਕਰਤਾ। ਆਲੂ ਐਨੇ ਕੁ ਪੱਕੇ ਹੋਣ, ਜਦੋਂ ਤੁਸੀਂ ਇਹਨਾਂ ਨੂੰ ਕੱਟੋ ਬੜੀ ਆਸਾਨੀ ਨਾਲ ਮੈਸ਼ ਨਾ ਹੋਣ, ਹਲਕੇ ਜਿਹੇ ਸਖਤ ਹੋਣ, ਫੇਰ ਹੀ ਇਹ ਚਾਟ ਹੈ ਜਿਹੜੀ ਮਜ਼ੇਦਾਰ ਬਣੂਗੀ। ਛੋਟੇ ਛੋਟੇ ਪੀਸਾਂ ਵਿੱਚ ਇਹਨੂੰ ਆਪਾਂ ਕੱਟਿਆ ਤੇ ਮੈਂ ਤੁਹਾਨੂੰ ਦਿਖਾਉਣੀ ਹੈ, ਇਹਦੇ ਵਿਚਕਾਰ ਵਾਈਟ ਜਿਹਾ ਹੋਊਗਾ, ਜਿਵੇਂ ਤੁਹਾਨੂੰ ਲੱਗੂਗਾ ਵੀ ਹਲਕੇ ਜਿਹੇ ਕੱਚੇ ਹੈ। ਇਸ ਹਿਸਾਬ ਨਾਲ ਆਲੂ ਤੁਹਾਡੇ ਉਬਲਣੇ ਚਾਹੀਦੇ ਹੈ। ਇਹਨਾਂ ਨੂੰ ਕੱਟ ਕੇ ਆਪਾਂ ਤਿਆਰ ਕਰ ਲਿਆ ਤੇ ਇੱਕ ਸਾਈਡ ਤੇ ਰੱਖ ਲਿਆ। ਹੁਣ ਆਪਾਂ ਚਾਟ ਬਣਾਉਣ ਲਈ ਕਰਦੇ ਹਾਂ ਸਾਰੀ ਤਿਆਰੀ ਤੇ ਇਹਦਾ ਤਰੀਕਾ ਥੋੜਾ ਜਿਹਾ ਅਲੱਗ ਹੈ। ਉਬਲੇ ਹੋਏ ਛੋਲੇ ਚੰਗੀ ਤਰ੍ਹਾਂ ਠੰਡੇ ਹੋ ਜਾਣੇ ਚਾਹੀਦੇ ਹੈ। ਫਿਰ 2 ਚਮਚ ਪਾਇਓ ਵਿੱਚ ਮੈਦੇ ਦੇ, 1 ਚਮਚ ਪਾਵਾਂਗੇ ਅਰਾਰੋਟ ਦਾ। ਕਈਆਂ ਦੇ ਕਮੈਂਟ ਆਉਣਗੇ ਕਿ ਇੱਥੇ ਅਸੀਂ ਬੇਸਨ ਪਾ ਸਕਦੇ ਹਾਂ। ਜ਼ਰੂਰ ਪਾ ਸਕਦੇ ਹੋ, ਪਰ ਬੇਸਨ ਨਾਲ ਇਹ ਚਾਟ ਜਿਹੜੀ ਕ੍ਰਿਸਪੀ ਨਹੀਂ ਬਣੂਗੀ, ਉਹਦਾ ਟੇਸਟ ਅਲੱਗ ਤਰੀਕੇ ਦਾ ਆਊਗਾ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ, ਹਲਦੀ, ਚਾਟ ਮਸਾਲਾ, ਸਿੰਪਲ ਨਮਕ, ਥੋੜੀ ਜਿਹੀ ਪਾਵਾਂਗੇ ਚਿੱਲੀ ਫਲੇਕਸ।
ਫਿਰ ਪਾਇਆ ਜੀ ਆਪਾਂ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਾਣੀ ਇਹਦੇ ਵਿੱਚ ਹਜੇ ਬਿਲਕੁਲ ਨਾ ਪਾਇਓ, ਕਿਉਂਕਿ ਛੋਲੇ ਜਿਹੜੇ ਉਹ ਵੀ ਆਪਣੇ ਠੰਡੇ ਹੋ ਗਏ ਸੀ ਤੇ ਬਿਲਕੁਲ ਸੁੱਕੇ ਹੈ। ਫਿਰ ਆਪਾਂ ਇਸ ਤਰੀਕੇ ਨਾਲ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਪਾਉਣਾ ਹੈਗਾ, ਇੱਕੋ ਸਾਰ ਗਲਾਸ ਇਹਦੇ ਵਿੱਚ ਉਲਟਾ ਨਹੀਂ ਕਰਨਾ ਹੈਗਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਉਸੇ ਹੱਥ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਆਪਾਂ 2 ਸਪੂਨ ਹੀ ਪਾਣੀ ਦੇ ਪਾਏ ਹੈ। ਦੇਖੋ, ਇਸ ਤਰ੍ਹਾਂ ਦੇ ਤੁਹਾਡੇ ਛੋਲੇ ਆ ਜਿਹੜੇ ਹੋ ਜਾਣੇ ਚਾਹੀਦੇ ਆ। ਕਿੰਨਾ ਜ਼ਿਆਦਾ ਵਧੀਆ ਇਹਨੂੰ ਕਲਰ ਆਇਆ। 90% ਆਪਾਂ ਇਸ ਲਈ ਪਕਾਏ, ਜਦੋਂ ਤੁਸੀਂ ਇਹ ਚੀਜ਼ਾਂ ਮਿਕਸ ਕਰੋਗੇ, ਨਹੀਂ ਤਾਂ ਇਹ ਸਾਰੇ ਘੁਲ ਜਾਣਗੇ। ਫਿਰ ਆਪਾਂ ਲੈ ਲਈ ਜੀ ਤਵੀ, ਕਿਉਂਕਿ ਅੱਜ ਆਪਾਂ ਇਹ ਚਾਟ ਤਵੀ ਤੇ ਤਿਆਰ ਕਰ ਰਹੇ ਹਾਂ। ਉੱਪਰ ਪਾਵਾਂਗੇ ਤੇਲ। ਚੰਗੀ ਤਰ੍ਹਾਂ ਤੇਲ ਨੂੰ ਫੁੱਲ ਗਰਮ ਕਰ ਲਿਓ। ਜਦੋਂ ਹੀ ਤੇਲ ਵਿੱਚੋਂ ਹਲਕਾ ਜਿਹਾ ਧੂੰਆਂ ਨਿਕਲਣ ਲੱਗ ਗਿਆ ਤੇ ਨਾਲ ਦੀ ਨਾਲ ਹੀ ਤੁਸੀਂ ਛੋਲੇ ਪਾ ਦਿਓ, ਪਰ ਇੱਕੋ ਸਾਰ ਸਾਰੇ ਨਾ ਪਾਇਓ, ਕਿਉਂਕਿ ਆਪਣੇ ਕੋਲੇ ਤਵੀ ਹੈ ਜਿਹੜੀ ਐਨੀ ਜ਼ਿਆਦਾ ਵੱਡੀ ਵੀ ਨਹੀਂ। ਥੋੜ੍ਹੇ ਥੋੜ੍ਹੇ ਕਰਕੇ ਆਪਾਂ ਇਹਨੂੰ ਲਗਾਤਾਰ ਪਕਾਵਾਂਗੇ। 2-3 ਮਿੰਟਾਂ 'ਚ ਹੀ ਇਹ ਇੱਕ ਵਾਰੀ 'ਚ ਬਣ ਕੇ ਤਿਆਰ ਹੋ ਜਾਣਗੇ। ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਤੇਲ ਫੁੱਲ ਗਰਮ ਹੀ ਹੋਣਾ ਚਾਹੀਦਾ। ਜੇ ਠੰਡਾ ਹੋਇਆ ਤਾਂ ਬਿਲਕੁਲ ਵਧੀਆ ਨਹੀਂ ਬਣਨੀ ਤੇ ਇਹਨਾਂ ਦੇ ਅੰਦਰ ਤੱਕ ਤੇਲ ਚਲਾ ਜਾਊਗਾ। ਜਦੋਂ ਹੀ ਛੋਲੇ ਪੱਕ ਕੇ ਤਿਆਰ ਹੋ ਗਏ ਤਾਂ ਇਹਨਾਂ ਨੂੰ ਆਪਾਂ ਹੌਲੀ ਹੌਲੀ ਪਿੱਛੇ ਹਟਾਉਂਦੇ ਜਾਵਾਂਗੇ, ਤਾਂ ਕਿ ਵਿਚਕਾਰ ਵਾਲੀ ਸਾਈਡ ਤੇ ਹੋਰ ਛੋਲੇ ਪਾ ਕੇ ਆਪਾਂ ਉਹਨਾਂ ਨੂੰ ਵੀ ਪਕਾ ਲਈਏ। ਇਸ ਹਿਸਾਬ ਨਾਲ ਤੁਸੀਂ ਇਹ ਚਾਟ ਤਿਆਰ ਕਰਨੀ ਹੈ ਤੇ ਇਹਨਾਂ ਦਾ ਟੇਸਟ ਹੈ ਜਿਹੜਾ ਲਾਜਵਾਬ ਹੋਊਗਾ, ਕਿਉਂਕਿ ਬਹੁਤ ਹੀ ਮਜ਼ੇਦਾਰ ਚਾਟ ਬਣੂਗੀ ਬੜੇ ਅਲੱਗ ਤਰੀਕੇ ਨਾਲ। ਤੁਸੀਂ ਸਿੰਪਲ ਚਾਟ ਬਣਾਉਂਦੇ ਹੋ, ਇੱਕ ਵਾਰੀ ਇਹ ਤਰੀਕਾ ਵੀ ਅਪਣਾ ਕੇ ਜ਼ਰੂਰ ਦੇਖਿਓ। ਇਸੇ ਤਰ੍ਹਾਂ ਹੌਲੀ ਹੌਲੀ ਕਰਕੇ ਆਪਾਂ ਸਾਰੇ ਛੋਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ ਤੇ ਬਹੁਤ ਹੀ ਕ੍ਰਿਸਪੀ ਜਿਹੇ ਬਣ ਕੇ ਇਹ ਤਿਆਰ ਹੋ ਗਏ। ਤੇ ਸਾਈਡਾਂ ਤੇ ਰੱਖੇ ਹੋਇਆਂ ਨੂੰ ਆਪਾਂ ਨਾਲ ਦੀ ਨਾਲ ਉਤਾਰ ਲਿਆ, ਕਿਉਂਕਿ ਤਵੀ ਕਾਫੀ ਗਰਮ ਸੀ ਤੇ ਮੈਨੂੰ ਲੱਗ ਰਿਹਾ ਸੀ ਇਹ ਕਿਤੇ ਜਲ ਨਾ ਜਾਣ, ਇਸ ਲਈ ਆਪਾਂ ਸਾਰਿਆਂ ਨੂੰ ਉਤਾਰ ਲਿਆ। ਫਿਰ ਤਵੀ ਦੇ ਉੱਪਰ ਬਿਲਕੁਲ ਤੇਲ ਨਹੀਂ ਬਚਿਆ, ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਆਪਾਂ ਨਾਲ ਦੀ ਨਾਲ ਹੀ ਆਲੂ ਪਾਤੇ ਤੇ ਇਹਨਾਂ ਨੂੰ ਵੀ ਆਪਾਂ ਪੂਰਾ ਕ੍ਰਿਸਪੀ ਕਰ ਲਾਂਗੇ। ਦੇਖੋ, ਧੂੰਆਂ ਨਿਕਲ ਰਿਹਾ, ਇਹਦਾ ਮਤਲਬ ਇਹ ਹੈ ਕਿ ਇਹ ਪੂਰੀ ਗਰਮ ਹੈ। 1-2 ਮਿੰਟ ਲਗਾਤਾਰ ਆਪਾਂ ਆਲੂਆਂ ਨੂੰ ਇਸੇ ਤਰ੍ਹਾਂ ਹੀ ਪਕਾਇਆ ਤੇ ਫਿਰ ਇਹਨੂੰ ਵੀ ਸਾਈਡ ਤੇ ਲਗਾਤਾ, ਕਿਉਂਕਿ ਇਹ ਹਲਕੇ ਜਿਹੇ ਜੇ ਗੋਲਡਨ ਬਰਾਊਨ ਹੋ ਜਾਣਗੇ ਤਾਂ ਕੋਈ ਗੱਲ ਨਹੀਂ, ਪਰ ਇਹਨਾਂ ਦਾ ਵਧੀਆ ਜਿਹਾ ਕਲਰ ਜਿੰਨਾ ਹੀ ਆਊਗਾ ਓਨੀ ਇਹ ਕ੍ਰਿਸਪੀ ਬਣਨਗੇ, ਨਾਲੇ ਇਹ ਚੰਗੀ ਤਰ੍ਹਾਂ ਪੱਕ ਜਾਣਗੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਸਾਈਡ ਤੇ ਕੀਤਾ ਤੇ ਇਹਦੇ ਵਿਚਕਾਰ ਜਿਹੜੀ ਜਗ੍ਹਾ ਸੀ ਉਹਦੇ ਵਿੱਚ ਆਪਾਂ ਭੁੰਨਾਂਗੇ ਥੋੜ੍ਹਾ ਜਿਹਾ ਜੀਰਾ। ਜੀਰੇ ਨੂੰ ਇੱਥੇ ਆਪਾਂ ਤੇਲ ਵਿੱਚ ਨਹੀਂ ਪਕਾਵਾਂਗੇ, ਜਿਵੇਂ ਆਪਾਂ ਰਾਇਤੇ ਵਗੈਰਾ 'ਚ ਪਾਉਂਦੇ ਆ ਉਸ ਤਰ੍ਹਾਂ ਭੁੰਨ ਕੇ ਫਿਰ ਇੱਕ ਚਮਚ ਸਿਰਫ ਆਪਾਂ ਤੇਲ ਦਾ ਪਾਇਆ ਤੇ ਉੱਪਰ ਪਾਤੇ ਆਪਾਂ ਪਿਆਜ਼ ਤੇ ਨਾਲ ਦੀ ਨਾਲ ਹੀ ਇੱਥੇ ਆਪਾਂ ਗੈਸ ਨੂੰ ਬੰਦ ਕਰਤਾ, ਕਿਉਂਕਿ ਜਿਹੜੀ ਤਵੀ ਆਪਣੀ ਬਹੁਤ ਜ਼ਿਆਦਾ ਗਰਮ ਹੈ। ਜਿੰਨੇ ਕਿ ਪਿਆਜ਼ ਆਪਾਂ ਹਲਕੇ ਜਿਹੇ ਪਕਾਉਣੇ ਆ, ਇਹਨਾਂ ਨੂੰ ਆਪਾਂ ਕਰੰਚੀ ਜਿਹੇ ਰੱਖਣਾ, ਓਨੇ ਕੁ ਇਸੇ ਤਵੀ ਤੇ ਬਣ ਜਾਣਗੇ। ਜ਼ਿਆਦਾ ਗੈਸ ਵਗੈਰਾ ਚਲਾਉਣ ਦੀ ਇੱਥੇ ਕੋਈ ਜ਼ਰੂਰਤ ਨਹੀਂ, ਕਿਉਂਕਿ ਜੇ ਜ਼ਿਆਦਾ ਹੀ ਸੌਫਟ ਹੋ ਗਏ ਤਾਂ ਚਾਟ ਦਾ ਮਜ਼ਾ ਨਹੀਂ ਆਉਣਾ। ਫਿਰ ਆਪਾਂ ਇੱਥੇ 2 ਚਮਚ ਭਰ ਕੇ ਛੋਟੇ ਲਏ ਆ ਕਾਲੀ ਮਿਰਚ ਦੇ, ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ। ਫਿਰ ਆਪਾਂ ਪਾਵਾਂਗੇ ਜੀਰਾ ਪਾਊਡਰ। ਸਾਰੇ ਮਸਾਲੇ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਪਾ ਸਕਦੇ ਹੋ, ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਲੱਗੀਆਂ ਉਹ ਪਾ ਦਿਓ, ਜਿਹੜੀ ਚੰਗੀ ਨਾ ਲੱਗੀ ਉਹਨੂੰ ਸਕਿਪ ਕਰ ਦਿਓ। ਫਿਰ ਪਾਵਾਂਗੇ ਕਾਲਾ ਨਮਕ, ਚਾਟ ਮਸਾਲਾ। ਹੌਲੀ ਹੌਲੀ ਕਰਕੇ ਇਹਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਤਾ। ਚਾਟ ਬਣਾ ਰਹੇ ਹਾਂ ਤਾਂ ਚਾਟ ਮਸਾਲਾ ਜ਼ਰੂਰ ਪਾਉਣਾ ਹੀ ਪਊਗਾ, ਕਿਉਂਕਿ ਇਹਦੇ ਨਾਲ ਹੀ ਇਹਦਾ ਟੇਸਟ ਵੱਖਰਾ ਆਉਂਦਾ।
ਫਿਰ ਆਪਾਂ ਇਹਦੇ ਵਿੱਚ ਪਾਤੇ ਜੀ ਸਾਰੇ ਟਮਾਟਰ। ਤਵੀ ਹੈ ਜਿਹੜੀ ਕਾਫੀ ਠੰਡੀ ਹੋ ਚੁੱਕੀ ਹੈ, ਕਿਉਂਕਿ ਇਹ ਗੈਸ ਬੰਦ ਕੀਤੇ ਨੂੰ 8-10 ਮਿੰਟ ਹੋ ਗਏ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਟਮਾਟਰ ਮਿਕਸ ਕਰਤੇ। ਫਿਰ ਇਹਦੇ ਉੱਪਰ ਆਪਣੇ ਤਿਆਰ ਕੀਤੇ ਹੋਏ ਛੋਲੇ, ਹੌਲੀ ਹੌਲੀ ਕਰਕੇ ਸਾਰਾ ਸਮਾਨ ਪਾਉਂਦੇ ਜਾਇਓ, ਲਗਾਤਾਰ ਮਿਕਸ ਕਰਦੇ ਜਾਇਓ। ਤੇ ਐਂਡ ਤੇ ਜਦੋਂ ਆਪਾਂ ਇਹਨੂੰ ਬੜਾ ਟੇਸਟੀ ਬਣਾਉਣਾ ਤੇ ਇਹਦੇ ਉੱਪਰ ਕੀ ਕੀ ਚੀਜ਼ਾਂ ਪਾਉਣੀਆਂ, ਉਹ ਵੀ ਤੁਹਾਨੂੰ ਵੀਡੀਓ ਵਿੱਚ ਸਾਰੀਆਂ ਦੱਸਾਂਗੇ। ਜਦੋਂ ਇਹਨਾਂ ਨੂੰ ਆਪਾਂ ਮਿਕਸ ਕਰਤਾ, ਫਿਰ ਨਾਲ ਦੀ ਨਾਲ ਹੀ ਇਹਦੇ ਵਿੱਚ ਤਰ੍ਹਾਂ, ਖੀਰੇ, ਜੋ ਵੀ ਚੀਜ਼ਾਂ ਤੁਸੀਂ ਕੱਟੀਆਂ ਉਹ ਪਾਉਂਦੇ ਜਾਇਓ। ਮਿਰਚ ਨੂੰ ਆਪਾਂ ਪਿਆਜ਼ ਦੇ ਨਾਲ ਹੀ ਪਾਤਾ ਸੀ, ਜਿਹਨੂੰ ਜ਼ਿਆਦਾ ਤਿੱਖਾ ਪਸੰਦ ਹੋਵੇ ਥੋੜ੍ਹੀ ਜਿਹੀ ਹਰੀ ਮਿਰਚ ਹੋਰ ਪਾ ਲਿਓ, ਉਹ ਤੁਹਾਡੀ ਮਰਜ਼ੀ। ਮਜ਼ੇਦਾਰ ਜੀ ਇਹ ਚਾਟ ਦੀ ਰੈਸਪੀ ਕਿਹੋ ਜਿਹੀ ਲੱਗੀ ਜਾਂਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹਰ ਕੋਈ ਇਹ ਚਾਟ ਬਣਾ ਕੇ ਖਾ ਸਕੇ। ਚਾਟ ਹੈ ਜਿਹੜੀ ਹਰ ਇੱਕ ਨੂੰ ਪਸੰਦ ਹੁੰਦੀ ਹੈ। ਤੇ ਇੱਥੇ ਇਹਨੂੰ ਆਪਾਂ ਟੇਸਟ ਕਰਕੇ ਦੇਖ ਲਿਆ ਸੀ ਤੇ ਮੈਨੂੰ ਥੋੜ੍ਹਾ ਜਿਹਾ ਤਿੱਖਾ ਘੱਟ ਲੱਗਿਆ, ਇਸ ਲਈ ਆਪਾਂ ਇਹਦੇ ਵਿੱਚ ਪਾਈ ਲਾਲ ਮਿਰਚ, ਥੋੜ੍ਹਾ ਜਿਹਾ ਪਾਇਆ ਸਫੇਦ ਨਮਕ। ਇਹਨਾਂ ਚੀਜ਼ਾਂ ਨੂੰ ਪਾ ਕੇ ਫਿਰ ਆਪਾਂ ਉੱਪਰ ਦੀ ਨਿਚੋੜ ਦਾਂਗੇ 1-1.5 ਨਿੰਬੂ। ਉਹ ਤੁਹਾਡੀ ਮਰਜ਼ੀ ਹੈ, ਜਿੰਨਾ ਕੁ ਤੁਹਾਨੂੰ ਖਟਾਸ ਪਸੰਦ ਹੈ ਉਸ ਹਿਸਾਬ ਨਾਲ ਪਾ ਲਿਓ, ਪਰ ਇੱਕ ਨਿੰਬੂ ਤਾਂ ਆਰਾਮ ਨਾਲ ਪਊਗਾ ਹੀ ਪਊਗਾ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਫਿਰ ਪਾਵਾਂਗੇ ਜੀ ਆਪਾਂ ਖੱਟੀ ਮਿੱਠੀ ਇਮਲੀ ਦੀ ਸੌਸ, ਜਿਹਦੀ ਵੀਡੀਓ ਆਪਾਂ ਬਹੁਤ ਵਾਰ ਪਾਈ ਹੋਈ ਹੈ। ਤਰ੍ਹਾਂ ਤਰ੍ਹਾਂ ਦੀ ਆਪਾਂ ਸੌਸ ਤਿਆਰ ਕੀਤੀ ਹੈ ਵੀਡੀਓ ਵਿੱਚ ਤੇ ਤੁਸੀਂ ਸਭ ਦੇਖੀਆਂ ਹੈਗੀਆਂ, ਤੇ ਜਿਹਨੇ ਨਹੀਂ ਦੇਖੀਆਂ ਦੁਬਾਰਾ ਦੇਖਣੀ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਖੱਟੀ ਮਿੱਠੀ ਮਜ਼ੇਦਾਰ ਜੀ ਇਹ ਸੌਸ ਪਾਉਣ ਨਾਲ ਇਹਦਾ ਸਵਾਦ ਹੈ ਜਿਹੜਾ ਕਈ ਗੁਣਾ ਜ਼ਿਆਦਾ ਹੋ ਜਾਂਦਾ। ਇਹ ਹੁਣ ਆਪਣੀ ਚਾਟ ਮਜ਼ੇਦਾਰ ਜੀ ਬਣ ਕੇ ਤਿਆਰ ਹੈ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਵੀਡੀਓ ਦੇਖ ਲੈਂਦੇ ਹੋ, ਸ਼ੇਅਰ ਬਿਲਕੁਲ ਵੀ ਨਹੀਂ ਕਰਦੇਗੇ। ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਕੇ ਦੱਸਿਆ ਕਰੋ ਰੈਸਿਪੀਆਂ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ। ਤੇ ਜਦੋਂ ਹੀ ਇਹਨੂੰ ਆਪਾਂ ਸਰਵ ਕਰਨਾ ਤਾਂ ਥੋੜ੍ਹੀ ਜਿਹੀ ਹਰੀ ਮਿਰਚ ਇਹਦੇ ਉੱਪਰ ਰੱਖਾਂਗੇ। ਬਹੁਤ ਹੀ ਮਜ਼ੇਦਾਰ ਚਾਟ ਬਣ ਗਈ। ਹੁਣ ਜਲਦੀ ਬਣਾਓ ਤੇ ਖਾਓ।